Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਚੋਂ ਚਿੱਠੀ ਲਿਖੀ ਹੈ, ਕੀ ਮੰਗ ਕੀਤੀ ਹੈ ਉਹਦੇ ਬਾਰੇ ਕੁਝ ਬੇਨਤੀਆਂ ਆਪਾਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਵਧੀਆ ਖਬਰ ਹੈ, ਦਿਲ ਨੂੰ ਸਕੂਨ ਦੇਣ ਵਾਲੀ ਖਬਰ ਹੈ। ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ ਆਜ਼ਾਦ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ। ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਪੱਤਰ ਲਿਖ ਕੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦੀ ਮੰਗ ਕੀਤੀ ਹੈ। ਇਹ ਚਿੱਠੀ ਦੇ ਵਿੱਚ ਉਹਨਾਂ ਨੇ 22 ਜੁਲਾਈ ਨੂੰ ਸ਼ੁਰੂ ਹੋਣ ਜਾ ਰਹੇ ਮੌਨਸੂਨ ਸੈਸ਼ਨ ਦੇ ਵਿੱਚ ਆਪਣੀ ਸ਼ਮੂਲੀਅਤ ਸੰਬੰਧੀ ਲੋੜੀਂਦੀ ਤਿਆਰੀ ਕਰਨ ਦੀ ਮੰਗ ਕੀਤੀ ਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇਹ ਚਿੱਠੀ ਲਿਖੀ ਹੈ। ਅੰਮ੍ਰਿਤਪਾਲ ਸਿੰਘ ਨੇ ਇਹ ਚਿੱਠੀ ਲੋਕ ਸਭਾ ਦੇ ਸਪੀਕਰ ਨੂੰ ਲਿਖੀ ਹੈ। 22 ਜੁਲਾਈ ਨੂੰ ਲੋਕ ਸਭਾ ਦਾ ਸੈਸ਼ਨ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ, ਇਹਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਲਿਖਿਆ ਹੈ, ਸੈਸ਼ਨ ਦੀ ਸ਼ਮੂਲੀਅਤ ਲਈ ਲੋੜੀਂਦੀ ਤਿਆਰੀ ਜਿਹੜੀ ਹੈ ਕੀਤੀ ਜਾਵੇ। ਇਹ ਸਾਰੀ ਗੱਲ ਜਿਹੜੀ ਹੈ ਆਪਾਂ ਬਾਖੂਬੀ ਤੌਰ ਤੇ ਵੇਖ ਰਹੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਆਪਾਂ ਸਾਰੇ ਜ਼ਰੂਰ ਦਈਏ ਤੇ ਹੁਣ ਪੰਜਾਬ ਸਰਕਾਰ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਊਗੀ। ਹੋ ਸਕਦਾ ਹੈ ਵੀ ਇਹ ਕੋਈ ਲੱਤ ਡਾਉਣ ਵੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ ਜਾਂ ਇਹ ਨਹੀਂ ਹੋਣਾ ਚਾਹੀਦਾ, ਆਹ ਨਹੀਂ ਹੋਣਾ ਚਾਹੀਦਾ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਪਰ ਸਾਧ ਸੰਗਤ, ਇਹ ਗੱਲ ਮੈਂ ਤਾਂ ਕਰਕੇ ਸਾਂਝੀ ਕਰ ਰਿਹਾ ਕਿ ਬਹੁਤ ਵੱਡੀ ਗੱਲ ਹੈ, ਇਹ ਬੜੀ ਵੱਡੀ ਗੱਲ ਹੈ ਸਾਧ ਸੰਗਤ, ਬੜੀ ਵੱਡੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚਿੱਠੀ ਲਿਖ ਕੇ ਸਪੀਕਰ ਨੂੰ ਇਜਾਜ਼ਤ ਮੰਗੀ ਹੈ। ਇਜਾਜ਼ਤ ਉਹਨਾਂ ਨੇ ਮੰਗ ਲਈ ਹੈ ਕਿਉਂਕਿ ਐਮਪੀ ਨੇ ਬਈ, ਉਹ ਐਮਪੀ ਚੁਣੇ ਗਏ ਨੇ, ਲੋਕਾਂ ਨੇ ਚੁਣਿਆ, ਉਹਨਾਂ ਨੂੰ 4 ਲੱਖ ਬੰਦੇ ਨੇ ਵੋਟਾਂ ਪਾ ਕੇ ਜਿਤਾਇਆ। 4 ਲੱਖ ਬੰਦਾ ਖਡੂਰ ਸਾਹਿਬ ਹਲਕੇ ਦਾ, ਜਿਨ੍ਹਾਂ ਨੇ ਉਹਨਾਂ ਨੇ ਆਪਣਾ ਐਮਪੀ ਚੁਣਿਆ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਹੈ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਸੰਸਦ ਦੇ ਵਿੱਚ ਜਾ ਕੇ, ਉਹਨਾਂ ਲੋਕਾਂ ਦੀ ਗੱਲ ਹੋਣੀ ਹੈ ਸੰਸਦ ਦੇ ਵਿੱਚ ਜਾ ਕੇ। ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਬਹੁਤ ਵਧੀਆ ਕੀਤਾ, ਅਗਲਾ ਚੁਣਿਆ ਗਿਆ ਜੀ, ਸਾਡਾ ਸੰਸਦ ਮੈਂਬਰ ਚੁਣਿਆ ਗਿਆ। ਜੇ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਨਗੇ ਜਾ ਕੇ, ਹੁਣ ਇਜਾਜ਼ਤ ਦੇਣੀ ਨਹੀਂ ਦੇਣੀ ਇਹਨਾਂ ਦੀ ਮਰਜ਼ੀ ਹੈ, ਪਰ ਅਗਲੇ ਨੇ ਆਪਣਾ ਫਰਜ਼ ਨਿਭਾਤਾ, ਕਿਉਂਕਿ ਹੁਣ ਹੱਥ ਬੰਨੇ ਹੋਏ ਨੇ ਭਾਈ, ਹੁਣ ਕਰੀਏ ਵੀ ਕੀ। ਸਿਰਫ ਅਰਜ਼ੀ ਲਿਖ ਕੇ ਅਸੀਂ ਮੰਗ ਕਰ ਸਕਦੇ ਹਾਂ ਵੀ ਸਾਨੂੰ ਇਜਾਜ਼ਤ ਦਿੱਤੀ ਜਾਵੇ ਮੌਨਸੂਨ ਸੈਸ਼ਨ ਦੇ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਦੀ ਚਿੱਠੀ 'ਤੇ ਜ਼ਰੂਰ ਗੌਰ ਹੋਏਗੀ। ਜੇ ਤਾਂ ਇੱਕ ਇਨਸਾਨੀਅਤ ਦੇ ਨਜ਼ਰੀਏ ਨਾਲ ਵੇਖਿਆ ਗਿਆ, ਫਿਰ ਤੇ ਇਹਦੇ ਤੇ ਗੌਰ ਹੋਏਗੀ। ਜੇ ਵੱਖਰੇਪਣ ਵਾਲੀ ਗੱਲ ਹੀ ਹੋਈ ਵੀ ਈਰਖਾ ਵੈਰ ਵਿਰੋਧ ਵਾਲੀ, ਤੇ ਫਿਰ ਇਹਦੇ ਤੇ ਸ਼ਾਇਦ ਕੋਈ ਜਵਾਬ ਵੀ ਨਾ ਆਵੇ, ਆਪਾਂ ਵੇਖ ਸਕਦੇ। ਫਿਰ ਇਹ ਤੋਂ ਗੱਲ ਸਾਫ਼ ਹੋ ਜਾਏਗੀ ਵੀ ਸਿੱਖਾਂ ਦੇ ਨਾਲ ਦੁਰਵਿਵਹਾਰ, ਸਿੱਖਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਸਿੱਖਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਹੈ ਉਹ ਹਮੇਸ਼ਾ ਤੋਂ ਪਹਿਲਾਂ ਤੋਂ ਹੁੰਦਾ ਆਇਆ ਤੇ ਹੁਣ ਇਹ ਲੋਕ ਕਰ ਲੈਣਗੇ, ਫਿਰ ਤੇ ਆਹੀ ਚੀਜ਼ ਸਮਝੀ ਜਾਏਗੀ। ਬੜੀ ਵੱਡੀ ਗੱਲ ਜਿਹੜੀ ਹੈ ਉਹ ਹੋਈ ਹੈ। ਹਾਲਾਂਕਿ ਆਪਾਂ ਨੂੰ ਇਸ ਚੀਜ਼ ਤੇ ਜਿਹੜਾ ਹੈ ਖੁਸ਼ ਹੋਣਾ ਚਾਹੀਦਾ ਹੈ ਤੇ ਜਲਦੀ ਹੀ ਕਾਨੂੰਨ ਦੇ ਜਿਹੜੇ ਰਾਖੇ ਨੇ ਉਹ ਪੈਰਵੀ ਕਰ ਰਹੇ ਨੇ ਕਾਨੂੰਨੀ ਮਾਹਰ, ਤੇ ਭਾਈ ਅੰਮ੍ਰਿਤਪਾਲ ਸਿੰਘ ਜੇ ਪੂਰਨ ਤੌਰ ਤੇ ਬਾਹਰ ਆ ਜਾਣ ਤੇ ਮੌਨਸੂਨ ਸੈਸ਼ਨ ਤਾਂ ਛੱਡੋ, ਤੇ ਫਿਰ ਹਰ ਇੱਕ ਸੈਸ਼ਨ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਏਗੀ। ਜਿਹੜੇ ਮੁੱਦੇ ਨੇ ਉਹ ਜ਼ਰੂਰ ਉੱਥੇ ਜ਼ੋਰ ਸ਼ੋਰ ਨਾਲ ਉਠਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।